ਸਤਿਕਾਰਯੋਗ ਖਾਲਸਾ ਜੀ, ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਦਾ ਲੱਗਾ ਹੋਇਆ ਦਰਬਾਰ, ਉੱਥੇ ਬਾਈ ਧਾਰ ਦੇ ਰਾਜਪੂਤ ਰਾਜਿਆਂ ਦਾ ਇੱਕ ਡੈਪੂਟੇਸ਼ਨ ਪਹੁੰਚਦਾ ਹੈ, ਜਿਹਦੀ ਅਗਵਾਈ ਅਜਮੇਰ ਚੰਦ ਕਰ ਰਿਹਾ ਹੁੰਦਾ ਹੈ। ਦੁਆ ਸਲਾਮ ਕਰਨ ਤੋਂ ਬਾਅਦ ਉਹਨਾਂ ਹਿੰਦੁਸਤਾਨ ਦੇ ਬਾਦਸ਼ਾਹ ਨੂੰ ਆਖਿਆ, ਬਾਦਸ਼ਾਹ, ਇਸ ਵਕਤ ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵੱਧਦੀ ਤਾਕਤ ਤੋਂ ਖਤਰਾ ਹੈ। ਤੇਰੀ ਸ਼ਹਿਨਸ਼ਾਹੀ ਵਾਸਤੇ ਉਹਦੇ ਸੰਕੇਤ ਚੰਗੇ ਨਹੀਂ। ਉਹਨੇ ਖਾਲਸਾ ਪੰਥ ਸਾਜ ਦਿੱਤਾ ਹੈ ਔਰ ਦਿਨ ਰਾਤ ਨਗਾਰੇ ਵੱਜਦੇ ਨੇ, ਗੁਰੂ ਕੇ ਸਿੰਘ ਅਕਾਲ ਅਕਾਲ ਕਹਿ ਕੇ ਜਕਾਰੇ ਗਜਾਉਂਦੇ ਨੇ। ਅਸੀਂ ਬੜੀ ਵਾਰੀ ਹਮਲਾਵਰ ਹੋ ਕੇ ਉੱਥੇ ਗਏ ਹਾਂ, ਪਰ ਹਰ ਵਾਰੀ ਸਾਨੂੰ ਹਾਰ ਦਾ ਮੂੰਹ ਵੇਖਣਾ ਪਿਆ। ਕੋਈ ਵੱਡਾ ਜਰਨੈਲ ਭੇਜ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤਾਕਤ ਨੂੰ ਨੇਸਤੋ ਨਬੂਦ ਕਰਕੇ ਉਹਦੇ ਤੇ ਫਤਿਹ ਪ੍ਰਾਪਤ ਕਰ ਸਕੇ। ਇੰਨੀ ਗੱਲ ਸੁਣ ਕੇ ਬਾਦਸ਼ਾਹ ਨੇ ਜਰਨੈਲ ਬੁਲਾਏ। ਉਹਨੇ ਆਖਿਆ, ਉਹ ਮਿੱਤਰੋ, ਮੇਰੀ ਪੱਗ ਦਾ ਸਵਾਲ ਹੈ, ਕੋਈ ਬੰਦਾ ਉੱਠੇ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤਾਕਤ ਨੂੰ ਤਬਾਹ ਕਰ ਦੇਵੇ। ਤੀਹ ਬੱਤੀ ਸਾਲ ਦਾ ਗੱਭਰੂ ਉੱਠਿਆ, ਇਹਦੀ ਗੱਚ ਚੌੜੀ ਛਾਤੀ, ਛਾਤੀ ਵਿੱਚ ਦਿਲ, ਦਿਲ ਵਿੱਚ ਧੜਕਣ, ਧੜਕਣਾਂ ਵਿੱਚ ਜਜ਼ਬਾਤ, ਜਜ਼ਬਾਤਾਂ ਵਿੱਚ ਕੁਝ ਕਰਨ ਦਾ ਚਾਅ। ਇਹਨੇ ਆਖਿਆ, ਬਾਦਸ਼ਾਹ, ਫੌਜ ਹੋਵੇਗੀ ਤੇਰੀ, ਕਮਾਂਡ ਹੋਵੇਗੀ ਮੇਰੀ, ਇੱਕ ਮਹੀਨੇ ਦੇ ਅੰਦਰ ਅੰਦਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਬੰਨ੍ਹ ਕੇ ਬਤੌਰੇ ਮੁਜਰਮ ਤੇਰੇ ਦਰਬਾਰ ਵਿੱਚ ਪੇਸ਼ ਕਰ ਦਿਆਂਗਾ। ਕੌਣ ਸੀ ਇਹ? ਸੈਦ ਖਾਨ। ਹੰਕਾਰ ਦੇ ਘੋੜੇ ਤੇ ਸਵਾਰ ਹੋ ਕੇ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਿਉਂਦਿਆਂ ਪਕੜਨ ਦੇ ਦਾਅਵੇ ਕਰਦਾ ਹੈ, ਉਸ ਵਕਤ ਦੀ ਤਸਵੀਰ ਨੂੰ ਕਵੀਸ਼ਰ ਜਥਾ ਇਹਨਾਂ ਸ਼ਬਦਾਂ ਵਿੱਚ ਇਉਂ ਕਹਿ ਰਿਹਾ ਹੈ।
ਬੀੜਾ ਚੁੱਕਿਆ ਖਾਨ ਨੇ ਗੁੱਸੇ ਵਿੱਚ ਆ ਕੇ, ਭਰੀ ਸਭਾ ਵਿੱਚ ਬੋਲਿਆ ਮੱਥੇ ਵਟ ਪਾ ਕੇ।
ਕਹਿੰਦਾ ਪੁਰੀ ਆਨੰਦ ਨੂੰ ਵਿੱਚ ਪਲ ਦੇ ਟਾਵਾ, ਦਸਵੇਂ ਗੁਰ ਨੂੰ ਬੰਨ ਕੇ ਲੈ ਦਿੱਲੀ ਆਵਾ।
ਓ ਮੈਂ ਦੁੱਧ ਪਠਾਣੀ ਮਾਂ ਦਾ ਪੀਤਾ ਦਿਲ ਭਰ ਕੇ, ਮੈਨੂੰ ਗੁੜਤੀ ਦਿੱਤੀ ਅਣਖ ਨੇ ਆਉਂਦਾ ਨਹੀਂ ਹਰ ਕੇ।
ਓ ਤੁਰ ਖੁਦਾ ਨੇ ਬਖਸ਼ਿਆ ਬਲ ਮੇਰੀਆਂ ਬਾਵਾਂ, ਤੁਰੋਂ ਖੁਦਾ ਨੇ ਬਖਸ਼ਿਆ ਬਲ ਮੇਰੀਆਂ ਬਾਵਾਂ, ਦਸਵੇਂ ਗੁਰ ਨੂੰ ਬੰਨ ਕੇ ਲੈ ਦਿੱਲੀ ਆਵਾਂ।
ਮੇਰਾ ਛੱਡਿਆ ਤੀਰ ਕਮਾਨ ਚੋਂ ਨਾ ਖਾਲੀ ਜਾਵੇ, ਪੰਛੀ ਉੱਡਦੇ ਅੰਬਰੀ ਲੈ ਥੱਲੇ ਆਵੇ।
ਓ ਵੈਰੀ ਥਰ ਥਰ ਕੰਬਦੇ ਜਦ ਜੰਗ ਮਚਾਵਾ, ਦਸਵੇਂ ਗੁਰ ਨੂੰ ਬੰਨ ਕੇ ਲੈ ਦਿੱਲੀ ਆਵਾ।
ਓ ਦੱਖਣ ਦੇ ਵਿੱਚ ਸ਼ਤਰੂ ਮੇਰੇ ਨਾਂ ਤੋਂ ਡਰਦੇ, ਤੇਗ ਮੇਰੀ ਦਾ ਸੂਰਮੇ ਰਣ ਪਾਣੀ ਭਰਦੇ।
ਵੱਡ ਵੱਡ ਵੈਰੀ ਢੇਰੀਆਂ ਲੋਥਾਂ ਦੀਆਂ ਲਾਵਾਂ, ਦਸਵੇਂ ਗੁਰ ਨੂੰ ਬੰਨ ਕੇ ਲੈ ਦਿੱਲੀ ਆਵਾ।
ਓ ਨਾਲ ਪਠਾਣਾ ਜੋਧਿਆਂ ਕੀ ਸਿੱਖਾਂ ਲੜਨਾ, ਨਾਲ ਪਠਾਣਾ ਜੋਧਿਆਂ ਕੀ ਸਿੱਖਾਂ ਲੜਨਾ, ਮਾਲਾ ਫੇਰਨ ਵਾਲਿਆਂ ਨਹੀਂ ਸਾਵੇਂ ਅੜਨਾ।
ਮੈਂ ਨਾਲ ਜ਼ੋਰ ਦੇ ਘੇਰ ਕੇ ਰਣਈਨ ਮਨਾਵਾਂ, ਦਸਵੇਂ ਗੁਰ ਨੂੰ ਬੰਨ ਕੇ ਲੈ ਦਿੱਲੀ ਆਵਾਂ।